ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ। ਹਰਿ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ। ਹਰਿ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਜੈ ਜੈਕਾਰ, ਜੈ ਜੈਕਾਰ।
ਪੰਜਾਬੀ 'ਚ ਵੀ ਗੱਲ ਕਰ
ਹਾਂਜੀ ਹਾਂਜੀ।
ਅੱਜ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਏ ਹੋ ਨਤਮਸਤਕ ਹੋਣ ਲਈ, ਕੀ ਕਹਿਣਾ ਚਾਹੋਗੇ?
ਸਰ, ਮੈਂ ਜਦ ਬਿਗ ਬੌਸ ਦੇ ਅੰਦਰ ਸੀਗਾ, ਉਦੋਂ ਮੈਂ ਮੰਨਤ ਮੰਗੀ ਸੀ ਕਿ ਅਹ, ਬਾਹਰ ਨਿਕਲਦੇ ਹੀ ਮੈਂ ਆਉਂਗਾ। ਥੋੜਾ ਜਿਹਾ ਲੇਟ ਹੋ ਗਿਆ, ਬਟ ਮੈਂ ਪਹੁੰਚ ਗਿਆ। ਜ਼ਰੂਰੀ ਸੀਗਾ ਉਰੇ ਆਉਣਾ, ਕਿਉਂਕਿ ਬਾਰ-ਬਾਰ ਦਿਲ ਚ ਆ ਰਿਹਾ ਸੀ ਕਿ ਕਿਉਂ ਨਹੀਂ ਜਾ ਪਾ ਰਿਹਾ, ਕਿਉਂ ਨਹੀਂ ਜਾ ਪਾ ਰਿਹਾ, ਤੇ ਫਾਈਨਲੀ ਮੈਂ ਆ ਗਿਆ ਤੇ ਬਸ ਮੈਂ ਬਹੁਤ ਖੁਸ਼ ਹਾਂ।
ਬਿਗ ਬਿਗ ਬੌਸ ਦੀ ਜਿਹੜੀ ਤੁਹਾਡੀ ਜਰਨੀ ਹੈ, ਕਿੱਦਾਂ ਦੀ ਰਹੀ ਹੈ?
ਬਹੁਤ ਵਧੀਆ ਸੀ ਸਰ, ਬਹੁਤ ਉਤਾਰ ਚੜ੍ਹਾਵਾ ਹੈ, ਇਮੋਸ਼ਨਲੀ, ਮੈਂਟਲੀ ਬਹੁਤ ਬ੍ਰੇਕਡਾਊਨ ਹੋਇਆ, ਬਟ ਅੱਜ ਮੈਂ ਟੌਪ ਟੂ ਚ ਪਹੁੰਚ ਗਿਆ।
ਤੇਰਾ ਯਾਰ ਨਹੀਂ ਟਿਕਦਾ।
ਅੱਜ ਮੈਂ ਦੁਬਾਰ ਤੇ ਉਰੇ ਆਇਆ। ਮੈਂ ਬਹੁਤ ਵਾਰ ਉਰੇ ਆ ਚੁੱਕਿਆ ਕਿਉਂਕਿ ਮੈਂ ਹਮੇਸ਼ਾ ਜਿਹੜੀ ਵੀ ਮੰਨਤ ਮੰਗਦਾ ਉਰੇ ਆ ਕੇ ਮੇਰੀ ਮਤਲਬ ਮੰਗਦਾ ਤੇ ਪੂਰੀ ਹੁੰਦੀ ਆ, ਫਿਰ ਦੁਬਾਰ ਤੇ ਆਉਂਦਾ।
ਜੀ, ਆਈਡੀ ਉੱਤੇ ਕਰੋ ਯਾਰ।
ਤੇ ਸਟਾਰਟਿੰਗ ਵੀ ਮੈਂ ਉਰੇ ਹੀ ਹੋਈ ਸੀਗੀ। ਮਿਸਟਰ ਪੰਜਾਬ ਮੈਂ ਸਟਾਰਟ ਕੀਤਾ ਸੀ, ਉਰੇ ਹੀ ਆਡੀਸ਼ਨ ਦਿੱਤਾ ਸੀਗਾ ਤੇ ਮੈਂ ਬਹੁਤ ਖੁਸ਼ ਹਾਂ ਉਰੇ ਆ ਕੇ।
ਕੋਈ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹੋ?
ਜੀ ਸਰ, ਹੁਣੇ ਮੇਰਾ ਸਾਂਵਰੇ ਗਾਣਾ ਰਿਲੀਜ਼ ਹੋਇਆ, ਉਹ ਟ੍ਰੈਂਡ ਕਰ ਰਿਹਾ YouTube ਤੇ ਵੀ, Instagram ਤੇ ਵੀ, ਤੇ ਬਹੁਤ ਜ਼ਿਆਦਾ ਹਿੱਟ ਹੋ ਗਿਆ। ਬਾਕੀ ਜਿਵੇਂ ਜਿਵੇਂ ਆਂਦਾ ਜਾਊਗਾ, ਮੈਂ ਹਲੇ ਦੱਸ ਨਹੀਂ ਸਕਦਾ ਕੀ ਕੀ ਆ ਰਿਹਾ, ਬਟ ਜਿਹੜੇ ਵੀ ਪ੍ਰੋਜੈਕਟ ਆਣਗੇ ਮੈਂ ਪਤਾ ਲੱਗ ਲੱਗੀ।
ਅੱਜ ਅਰਦਾਸ ਕਰਨ ਲਈ ਪਹੁੰਚੋ ਸਫਲਤਾ ਲਈ।
ਹਾਂਜੀ ਹਾਂਜੀ, thank you. Punjabi 'ਚ ਵੀ ਗੱਲ ਕਰ।
ਹਾਂਜੀ ਹਾਂਜੀ।
ਅੱਜ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਏ ਹੋ ਨਤਮਸਤਕ ਹੋਣ ਲਈ, ਕੀ ਕਹਿਣਾ ਚਾਹੋਗੇ?
ਸਰ, ਮੈਂ ਜਦ ਬਿਗ ਬੌਸ ਦੇ ਅੰਦਰ ਸੀਗਾ, ਉਦੋਂ ਮੈਂ ਮੰਨਤ ਮੰਗੀ ਸੀ ਕਿ ਅਹ, ਬਾਹਰ ਨਿਕਲਦੇ ਹੀ ਮੈਂ ਆਉਂਗਾ। ਥੋੜਾ ਜਿਹਾ ਲੇਟ ਹੋ ਗਿਆ, ਬਟ ਮੈਂ ਪਹੁੰਚ ਗਿਆ। ਜ਼ਰੂਰੀ ਸੀਗਾ ਉਰੇ ਆਉਣਾ, ਕਿਉਂਕਿ ਬਾਰ-ਬਾਰ ਦਿਲ ਚ ਆ ਰਿਹਾ ਸੀ ਕਿ ਕਿਉਂ ਨਹੀਂ ਜਾ ਪਾ ਰਿਹਾ, ਕਿਉਂ ਨਹੀਂ ਜਾ ਪਾ ਰਿਹਾ, ਤੇ ਫਾਈਨਲੀ ਮੈਂ ਆ ਗਿਆ ਤੇ ਬਸ ਮੈਂ ਬਹੁਤ ਖੁਸ਼ ਹਾਂ।
ਬਿਗ ਬਿਗ ਬੌਸ ਦੀ ਜਿਹੜੀ ਤੁਹਾਡੀ ਜਰਨੀ ਹੈ, ਕਿੱਦਾਂ ਦੀ ਰਹੀ ਹੈ?
ਬਹੁਤ ਵਧੀਆ ਸੀ ਸਰ, ਬਹੁਤ ਉਤਾਰ ਚੜ੍ਹਾਵਾ ਹੈ, ਇਮੋਸ਼ਨਲੀ, ਮੈਂਟਲੀ ਬਹੁਤ ਬ੍ਰੇਕਡਾਊਨ ਹੋਇਆ, ਬਟ ਅੱਜ ਮੈਂ ਟੌਪ ਟੂ ਚ ਪਹੁੰਚ ਗਿਆ।
ਤੇਰਾ ਯਾਰ ਨਹੀਂ ਟਿਕਦਾ।
ਅੱਜ ਮੈਂ ਦੁਬਾਰ ਤੇ ਉਰੇ ਆਇਆ। ਮੈਂ ਬਹੁਤ ਵਾਰ ਉਰੇ ਆ ਚੁੱਕਿਆ ਕਿਉਂਕਿ ਮੈਂ ਹਮੇਸ਼ਾ ਜਿਹੜੀ ਵੀ ਮੰਨਤ ਮੰਗਦਾ ਉਰੇ ਆ ਕੇ ਮੇਰੀ ਮਤਲਬ ਮੰਗਦਾ ਤੇ ਪੂਰੀ ਹੁੰਦੀ ਆ, ਫਿਰ ਦੁਬਾਰ ਤੇ ਆਉਂਦਾ।
ਜੀ, ਆਈਡੀ ਉੱਤੇ ਕਰੋ ਯਾਰ।
ਤੇ ਸਟਾਰਟਿੰਗ ਵੀ ਮੈਂ ਉਰੇ ਹੀ ਹੋਈ ਸੀਗੀ। ਮਿਸਟਰ ਪੰਜਾਬ ਮੈਂ ਸਟਾਰਟ ਕੀਤਾ ਸੀ, ਉਰੇ ਹੀ ਆਡੀਸ਼ਨ ਦਿੱਤਾ ਸੀਗਾ ਤੇ ਮੈਂ ਬਹੁਤ ਖੁਸ਼ ਹਾਂ ਉਰੇ ਆ ਕੇ।
ਕੋਈ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹੋ?
ਜੀ ਸਰ, ਹੁਣੇ ਮੇਰਾ ਸਾਂਵਰੇ ਗਾਣਾ ਰਿਲੀਜ਼ ਹੋਇਆ, ਉਹ ਟ੍ਰੈਂਡ ਕਰ ਰਿਹਾ YouTube ਤੇ ਵੀ, Instagram ਤੇ ਵੀ, ਤੇ ਬਹੁਤ ਜ਼ਿਆਦਾ ਹਿੱਟ ਹੋ ਗਿਆ।
ਬਾਕੀ ਜਿਵੇਂ ਜਿਵੇਂ ਆਂਦਾ ਜਾਊਗਾ, ਮੈਂ ਹਲੇ ਦੱਸ ਨਹੀਂ ਸਕਦਾ ਕੀ ਕੀ ਆ ਰਿਹਾ, ਬਟ ਜਿਹੜੇ ਵੀ ਪ੍ਰੋਜੈਕਟ ਆਣਗੇ ਮੈਂ ਪਤਾ ਲੱਗ ਲੱਗੀ।
ਅੱਜ ਅਰਦਾਸ ਕਰਨ ਲਈ ਪਹੁੰਚੋ ਸਫਲਤਾ ਲਈ।
ਹਾਂਜੀ ਹਾਂਜੀ, thank you.
Subscribe to One India channel and never miss an update.